ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਨਵੀਂ ਵੀਡੀਓ ਦੇ ਵਿੱਚ ਫੇਰ ਤੁਹਾਡੇ ਲਈ ਧਮਾਕਾ ਲੈ ਕੇ ਆ ਗਏ ਆ ਮਿੱਤਰੋ। ਅੱਜ ਲੈ ਕੇ ਆ ਗਏ ਤੁਹਾਡੇ ਲਈ ਦੋ ਜਾਨਵਰ ਨੀਲੀ ਰਾਵੀ ਦੇ, ਤੇ ਦੋਵੇਂ ਜਾਨਵਰ ਬਾ ਕਮਾਲ ਮਿੱਤਰੋ। ਤੇ ਆ ਮੈਂ ਦੀਆਂ ਗੱਲਾਂ ਬਾਤਾਂ ਟਿਕਾਣੇ ਲੱਗੀਆਂ ਹੋਈਆਂ, ਕਿੰਨਾ ਦੁੱਧ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਲੈਣੇ ਆ ਮਿੱਤਰੋ ਆਪਾਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਭਰਾ। ਬਹੁਤ ਵਧੀਆ ਬਾਈ, ਪੂਰੇ ਵਧੀਆ ਬਾਈ।
ਸਿਹਤਾਂ, ਘਰ ਪਰਿਵਾਰ ਬਾਈ? ਲੈ ਵੀ ਸੱਜਣਾ, ਫਿਰ ਹੁਣ ਮੱਝ ਮੇਲੇ ਵਾਲੀ ਆ, ਇਹ ਵੇਚਣੀ ਹੈ।
ਹਾਂਜੀ ਬਾਈ।
ਤੇ ਕਿੰਨਾ ਦਾ ਸੂਆ, ਕਿੰਨੇ ਦਿਨਾਂ ਦੀ ਸੂਈ ਆ, ਕਿੰਨਾ ਦੁੱਧ ਤਿਆਰ?
ਬਾਈ ਯਾਰ ਦੂਜਾ ਸੂਆ, ਠੀਕ ਆ, ਦੂਜਾ ਸੂਆ ਸੂਈ ਵੀ ਆ, ਕੈਪਟਨ ਦੀ ਆਪ ਆ, ਤੇ ਮਗਰ ਇਹਦੇ ਆਹ ਪੰਜ ਸੌ ਸੱਤ ਦੀ ਕੱਟੀ ਆ।
ਹੂੰ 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 ਠੀਕ ਹੈ, ਪੰਜ ਸੌ ਸੱਤ ਦੀ ਕੱਟੀ ਆ।
ਹਾਂ, ਆ ਮਗਰ ਕੱਟੀ ਆ।
ਦੁੱਧ ਕਿੰਨਾ ਤਿਆਰ ਆ ਵੀਰੇ ਹੁਣ?
ਦੁੱਧ ਵੀਰੇ ਪੰਦਰਾਂ ਕਿਲੋ ਪੂਰਾ ਨੈਟ ਤਿਆਰ ਆ।
ਨੈਟ ਤਿਆਰ ਆ।
ਹਾਂ, ਕਹਿਣ ਨੂੰ ਭਲਾ ਦੀ ਆਪਾਂ ਸੋਲਾਂ ਕਹਿ ਦਈਏ ਹਨਾ, ਪਰ ਆਪਾਂ ਕਾਹਤੋਂ ਐਵੇਂ ਯਾਰ, ਆਪਾਂ ਨੂੰ ਕੀ ਲੋੜ ਆ ਹਨਾ ਕਹਿਣ ਦੀ।
ਚਵਾਈ ਚੂਈ ਦੀ ਕਿਵੇਂ? ਹੂੰ ਨਹੀਂ ਨਹੀਂ, ਸਿਆਣੀ ਗੱਲ
ਪੰਦਰਾਂ ਕਿਲੋ ਨੈਟ ਤਿਆਰ ਆ, ਆਪਣੀ ਲਾਈਵ ਵੀ ਚਵਾਈ ਤੇ ਕੀਤੀ ਵੀ ਆ ਸਾਰਾ ਕੁ।
ਬਾਈ ਬਾਈ ਬਿਲਕੁਲ। ਤੇ ਇਹ ਫਿਰ ਬਾਈ ਬਣੀ ਬੁਣੀ ਨਹੀਂ ਹਜੇ ਕੋਈ?
ਹਾਂ ਨਹੀਂ ਵੀਰੇ, ਹਜੇ ਤਾਂ ਇਹਨੂੰ ਯਾਰ ਸੂਈ ਨੂੰ ਮੇਰੇ ਹਿਸਾਬ ਨਾਲ ਮਹੀਨੇ ਤੋਂ ਦਿਨ ਘੱਟ ਹੀ ਆ ਹਨਾ।
ਠੀਕ ਆ ਵੀਰੇ।
ਹਾਂ ਹਾਂ ਹਾਂ।
ਤੇ ਵੀਰੇ ਫਿਰ ਇਹਦਾ ਰੇਟ ਕੀ ਰਹੂਗਾ
ਰੇਟ ਵੀਰੇ ਇਹਦਾ ਆਪਾਂ ਕਰਾਂਗੇ ਫੋਨ ਤੇ, ਠੀਕ ਆ।
ਫੋਨ ਤੇ? ਹੋਊਗਾ ਵੀਰੇ ਮੰਨ ਲਾ ਆਈਡੀਆ ਜਾਂ ਦੋ ਬਾਹਰ ਕੇ ਦੋ ਅੰਦਰ
ਨਹੀਂ ਉਹ ਜਾਇਜ਼ ਹੀ ਕਰਾਂਗੇ ਬਾਈ, ਕੋਈ ਬਾਹਲਾ ਨਹੀਂ ਐਵੇਂ ਆਪਾਂ ਨਜਾਇਜ਼ ਨਹੀਂ ਕਰਦੇ ਰੇਟ, ਤੈਨੂੰ ਪਤਾ ਹਨਾ, ਪਰ ਜਿਹੜੇ ਹਿਸਾਬ ਨਾਲ ਚੀਜ਼ ਉਸ ਹਿਸਾਬ ਨਾਲ ਰੇਟ ਵੀ ਹਨਾ।
ਜੈ ਜੀ ਹੋਊਗਾ? ਹਾਂ ਹਾਂ ਠੀਕ ਹੈ ਬਾਈ, ਹਾਂ ਓਕੇ ਓਕੇ।
ਹਾਂ ਹਾਂਜੀ ਹਾਂਜੀ ਬਿਲਕੁਲ ਵੀਰੇ।
ਤੇ ਚਵਾਈ ਚੂਈ ਦੀ ਪੋਲੀ ਹੈ ਵੀਰੇ? ਠੀਕ ਹੈ, ਪੰਦਰਾਂ ਕਿਲੋ ਦੁੱਧ ਐਨ
ਡੀ ਐਲ ਐਫ ਜਿਹੜਾ ਚੜੈਕ ਮੇਲਾ ਹੋਇਆ ਸੀ ਉਹ ਤੇ ਤੀਜੇ ਨੰਬਰ ਤੇ ਆਈ ਵੀ ਆ ਉੱਦਾਂ ਵੀ, ਉਹ ਤਾਂ ਤੁਹਾਨੂੰ ਪਤਾ ਹੀ ਹੈ ਵੀਰੇ, ਤੁਸੀਂ ਸਾਰੇ ਉੱਥੇ ਹੀ ਸੀ ਆਪਣੇ ਹਨਾ।
ਤੀਜੇ ਨੰਬਰ ਤੇ ਆਈ ਹੋਈ ਹੈ ਹਨਾ। ਹੂੰ, ਕਿਆ ਬਾਤ ਹੈ। ਮੈਂ ਤੇ ਬਿਊਟੀ ਬਾਟੀ ਬਹੁਤ ਜ਼ਬਰਦਸਤ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਦੀ ਦੇ ਦਈਏ ਵੀਰੇ?
ਇਹ ਬਸ ਵੀਰੇ ਫੋਨ ਤੇ ਕਰ ਲਾਂਗੇ, ਕੋਈ ਗੱਲ ਨਹੀਂ ਹਨਾ।
ਓਕੇ, ਜਮਾਂ ਰੱਸਾ ਫੜਾਉਣ ਵਾਲੀ ਗੱਲ।
ਹਾਂਜੀ ਕਰ ਲਾਂਗੇ ਵੀਰੇ, ਕੋਈ ਗੱਲ ਨਹੀਂ।
ਓਕੇ ਠੀਕ ਆ। ਕੱਟੀ ਆ ਪੰਜ ਸੌ ਸੱਤ ਦੀ ਹੈ ਵੀਰੇ?
ਹਾਂਜੀ ਵੀਰੇ, ਮਗਰ ਕੱਟੀ ਹੈ, ਬਹੁਤ ਚੰਗੀ ਕੱਟੀ ਹੈ ਵੀਰੇ।
ਠੀਕ ਹੈ ਠੀਕ ਆ ਬਈ, ਕੱਟੀ ਵੀ ਚੰਗੀ ਆ ਹਨਾ। ਹੂੰ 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 ਤੇ ਵੀਰੇ ਆ ਨਾਲ ਦੀ ਮੈਂ ਜਿਹੜੀ ਬਾਈ
ਇਹ ਨਾਲ ਦੀ ਮੈਂ ਆ ਵੀਰੇ, ਇਹ ਅੱਠਵਾਂ ਮਹੀਨਾ ਚੱਲੀ ਜਾਂਦਾ ਇਹਨੂੰ,
ਅੱਠਵਾਂ ਮਹੀਨਾ, ਕਹਿਣ ਤੋਂ ਭਾਵ ਦੋ ਕੁ ਮਹੀਨਿਆਂ ਦੀ ਕੱਚੀ ਆ ਹੈਂ।
ਸੱਤ ਪੂਰੇ ਆ, ਸੱਤ ਪੂਰੇ ਆ ਤੇ ਅੱਠਵੇਂ ਦੇ ਯਾਨੀ ਕਿ ਵੀ ਦਸ ਬਾਰਾਂ ਦਿਨ ਪੰਦਰਾਂ ਦਿਨ ਵਾਂਗੂ, ਸਾਢੇ ਕੁ ਸੱਤ ਯਾਨੀ ਕਿ ਹੋ ਗਏ।
ਹੂੰ ਠੀਕ ਆ, ਮੈਂ ਢਾਈ ਕੁ ਮਹੀਨੇ ਲਊਗੀ, ਤਿੰਨ ਲਾ ਲਾ ਢਾਈ ਲਾ ਲਾ।
ਹਾਂ ਹਾਂ, ਬਸ ਢਾਈ ਕੁ ਮਹੀਨੇ ਲੈਂਦਾ। ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਵੀਰੇ ਇਹ ਦੂਜੇ ਸੂਏ ਵਾਸਤੇ, ਤੇ ਗੱਭਣ ਕਿਹੜੇ ਤੋਂ ਆ ਬਾਈ?
ਇਹ ਵੀ ਦੂਜੇ ਸੂਏ ਵਾਸਤੇ ਗੱਭਣਾ ਬਾਈ। ਇਹ ਵੀਰੇ ਡਾਇਮੰਡ ਤੋਂ ਆ।
ਡਾਇਮੰਡ ਤੋਂ ਆ।
ਹਾਂਜੀ, ਇਹਦਾ ਵੀ ਵੀਰੇ ਫੋਨ ਤੇ ਕਰ ਲਾਂਗੇ ਯਾਰ।
ਇਹ ਕਿੰਨੇ ਦੀ ਦੇ ਦੇਂਗੇ ਵੀਰੇ? ਫੋਨ ਤੇ ਮਾਣ ਤਾਣ ਹੋ ਜੂ ਇਹਦਾ।
ਹਾਂ ਕਰ ਦਾਂਗੇ, ਕਰ ਦਾਂਗੇ ਬਾਈ।
ਕੱਢੀ ਬਾਹਰ ਨੂੰ ਉਸਤਾਦ
ਝੋਟੀ ਬਹੁਤ ਚੰਗੀ ਹੈ ਵੀਰੇ, ਪਹਿਲੇ ਸੂਏ ਤੇਰਾਂ ਕਿਲੋ ਦੁੱਧ ਦਿੱਤਾ ਝੋਟੀ ਨੇ।
ਦਿੱਤਾ ਨਾ, ਜਾਤ ਬਹੁਤ ਆ ਕੱਟੀ ਤੇ ਹਨਾ।
ਹਾਂ ਬਹੁਤ ਜ਼ਿਆਦਾ ਕੱਟੀ ਦੇ ਨਿਸ਼ਾਨੀਆਂ ਨਿਸ਼ੂਨੀਆਂ ਹਨਾ।
ਹੂੰ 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 ਲੈ ਵੀ ਮਿੱਤਰੋ, ਸਾਢੇ ਸੱਤਾਂ ਮਹੀਨਿਆਂ ਦੀ ਇਹ, ਸੱਤਾਂ ਤੋਂ ਬਾਹਰ ਜਾਂਦੀ ਆ, ਦਸ ਪੰਦਰਾਂ ਉਹ ਮੌਕੇ ਤੇ ਹੋ ਜਾਊਗਾ ਗੱਲਬਾਤ ਤੁਹਾਡੀ ਜਦੋਂ ਕਲੀਅਰ ਹੋ ਜਾਊਗੀ।
ਹਾਂ
ਚੈੱਕ ਪਾਸ ਆ, ਦੁੱਧੋਂ ਡਰਾਈ ਆ, ਮੈਂ ਚੰਗੀ ਆ, ਬਰੀਕੀ ਚੰਗੀ ਆ, ਵਾਈਟਨੈਸ ਬਹੁਤ ਕੰਮ ਦੀ ਆ ਮੈਂ ਇਹਦੇ ਵਿੱਚ, ਥਣ ਲੇਵੇ ਦੀ ਕੁਆਲਿਟੀ ਚੰਗੀ ਲੱਗੀ ਹੋਈ ਆ।
ਨਿਸ਼ਾਨੀਆਂ ਸਾਰੀਆਂ ਕੰਪਲੀਟ ਕਰਦੀ ਵੀਰੇ, ਅੱਖਾਂ ਉੱਖਾਂ ਦੇ ਨਿਸ਼ਾਨ, ਹੁਣ ਤਾਂ ਹਨੇਰਾ ਚੱਲ ਹਨਾ।
ਹੂੰ ਹਾਂ ਹਾਂ, ਨਿਸ਼ਾਨੀਆਂ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ ਕਰਮਾਂ ਵਾਲੀ।
ਹਾਂ
ਤੇ ਇਹਦਾ ਰੇਟ ਵੀ ਬਾਈ ਫੋਨ ਤੇ ਹੀ ਕਰਾਂਗੇ।
ਅੱਖਾਂ ਦੇ ਸੂਲ ਦੇ ਨਿਸ਼ਾਨ। ਹਾਂਜੀ ਵੀਰੇ ਫੋਨ ਤੇ ਕਰ।
ਠੀਕ ਆ, ਦੂਜੇ ਸੂਏ ਲਈ ਗੱਭਣ ਹੈ, ਲੇਵਾ ਲੂਆ ਬੜਾ ਲਾਉਂਦੀ ਹੋਣੀ ਬਾਈ।
ਹਾਂਜੀ ਹਾਂਜੀ ਵੀਰੇ, ਦੂਜੇ ਲੇਵਾ ਲੂਆ ਬਹੁਤ ਤਕੜਾ ਵੀਰੇ ਯਾਰ, ਹੁਣ ਹੀ ਵੇਖ ਤੂੰ ਹਨਾ ਕਿੰਨੀ ਲਿਓਟੀ ਆ।
ਹੂੰ ਇਹਨੂੰ ਐ ਲੱਗਦੀ ਆ ਜਿਵੇਂ ਮੈਨੂੰ ਲੱਗਦਾ ਵੀਹ ਪੱਚੀ ਦਿਨ ਹੀ ਲਊ ਲਾਏ ਪਈ ਖੜੀ ਆ।
ਹਾਂ ਹਾਂਜੀ, ਨਹੀਂ ਉਹ ਵੈਸੇ ਹੀ ਸੇਵਾ ਹੀ ਹੈ ਨਾ।
ਠੀਕ ਆ, ਪਾ ਸਾਂਭ ਸੰਭਾਲੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਇਹਦਾ ਬੱਚਾ ਫਿਰ ਬਾਈ?
ਇਹਦਾ ਬੱਚਾ ਵੀਰੇ ਹੈ ਨਹੀਂਗਾ।
ਅੱਛਾ ਹੈ ਨਹੀਂ, ਕਿੱਧਰ ਗਿਆ ਚਲਾ ਹੋਇਆ, ਗੁੱਡੀ ਚੜ ਗਿਆ।
ਹਾਂ ਉਹ ਤਾਂ ਗਿਆ।
ਪੇਟ 'ਚ ਹੈਗਾ ਜ਼ਰੂਰ ਨਾ।
ਹੁਣ ਹੈਗਾ, ਹਾਂ।
ਠੀਕ ਹੈ, ਠੀਕ ਹੈ ਬਾਈ। ਤੇ ਬਾਈ ਫਿਰ ਇਹ ਦੋ ਜਾਨਵਰ ਸੀ, ਇਹਨਾਂ ਨੂੰ ਖਰੀਦਣ ਦੇ ਲਈ ਰੋਡੇ ਪਿੰਡ ਆਉਣਾ ਪੈਣਾ ਤੇ ਬਾਘੇ ਪੁਰਾਣੇ ਤੇ ਬਿਲਕੁਲ ਨੇੜੇ ਆ, ਹਨਾ?
ਹਾਂਜੀ, ਬਿਲਕੁਲ ਹਾਂਜੀ ਹਾਂਜੀ।
ਤੇ ਲੈ ਵੀ ਮਿੱਤਰੋ, ਇਹ ਦੋ ਜਾਨਵਰ ਖਰੀਦਣ ਦੇ ਲਈ ਸੱਤਰ ਅੱਠ ਇਕਹੱਤਰ ਬਾਨਵੇਂ ਚਾਰ ਬਾਰਾਂ, ਸੱਤਰ ਅੱਠ ਇਕਹੱਤਰ ਬਾਨਵੇਂ ਚਾਰ ਬਾਰਾਂ ਦੋਵੇਂ।
ਹਨੇਰਾ ਕਰਕੇ ਬਾਈ ਕਈ ਵਾਰੀ ਮਾੜਾ ਮੋਟਾ ਅੱਖਾਂ ਉੱਖਾਂ ਦਾ ਨਿਸ਼ਾਨ ਦਿੰਦੇ ਨਹੀਂ, ਸਾਰੇ ਨਿਸ਼ਾਨੀਆਂ ਨਿਸ਼ੂਨੀਆਂ ਕੰਪਲੀਟ ਆ ਵੀਰੇ, ਓਕੇ ਆ ਜਮਾ, ਹਨਾ।
ਠੀਕ ਹੈ। ਲੈ ਮਿੱਤਰੋ, ਸੱਤਰ ਅੱਠ ਇਕਹੱਤਰ ਬਾਨਵੇਂ ਚਾਰ ਬਾਰਾਂ ਤੇ ਚਾਹ ਲੈ ਕੇ ਖੜਿਆ ਹੋਇਆ ਵਾ ਟੱਬਰ ਇਹ ਸਾਰਾ।
ਹਾਂ, ਵੀ ਇਹ ਨਹੀਂ ਵੀ ਆਪਾਂ ਕਿਸੇ ਬੰਦੇ ਦਾ ਗੇੜਾ ਮਰਾਵਾਂਗੇ।
ਬਾਕੀ ਧੰਨਵਾਦ, ਸ਼ੁਕਰੀਆ, ਚਾਹੁੰਦੇ ਰਹੋ।
ਓਕੇ ਵੀਰੇ।